ਦੋਸਤੋ, ਸਤਿ ਸ਼੍ਰੀ ਅਕਾਲ। ਕੱਲ੍ਹ ਪਰਸੋਂ ਨਾ ਜਿਹੜੀ ਕਾਂਗਰਸ ਦੇ ਪ੍ਰਧਾਨ ਹੈ ਨਾ ਰਾਜਾ ਵੜਿੰਗ, ਇਹਨਾਂ ਨੇ ਸਰਦਾਰ ਬੂਟਾ ਸਿੰਘ ਜੀ, ਸਾਬਕਾ ਗ੍ਰਹਿ ਮੰਤਰੀ ਜਿਹੜੇ ਸੀਗੇ ਭਾਰਤ ਸਰਕਾਰ ਦੇ ਵਿੱਚ, ਉਹਨਾਂ ਦੇ ਵਿਰੁੱਧ ਕਹਿ ਲਓ ਕਿ ਪੱਠੇ ਪਾਉਣ ਵਾਲਾ ਬੰਦਾ ਤੇ ਰੰਗ ਦਾ ਬਿਲਕੁਲ ਕਾਲਾ, ਉਹਨੂੰ ਅਖੇ ਕਾਂਗਰਸ ਨੇ ਇੱਥੋਂ ਤੱਕ ਪਹੁੰਚਾਇਆ। ਦੋਸਤੋ, ਬੂਟਾ ਸਿਉਂ ਬਾਰੇ ਸੁਣਿਓ। ਪਹਿਲਾਂ ਤੋਂ ਆਪਦੇ ਪੜ੍ਹੇ, ਫਿਰ ਉਹ ਲਾਇਲਪੁਰ ਖਾਲਸਾ ਕਾਲਜ ਜਲੰਧਰ ਤੋਂ BE ਕੀਤੀ ਉਹਨਾਂ ਨੇ ਉਹਨਾਂ ਵੇਲਿਆਂ 'ਚ, ਠੀਕ ਹੈ। ਫਿਰ ਬੁੰਦੇਲਖੰਡ ਯੂਨੀਵਰਸਿਟੀ ਤੋਂ PhD ਕੀਤੀ। ਰਾਜਾ ਵੜਿੰਗ ਸਾਹਿਬ, ਸੁਣ ਲਿਓ, ਤੁਸੀਂ 10-10 ਪੜ੍ਹ ਕੇ ਤੇ ਇੱਥੋਂ ਤੱਕ ਪਹੁੰਚ ਗਏ ਯਾਰ। ਆਪਣੇ ਆਹੀ ਪੰਜਾਬ ਵਾਲਿਆਂ ਦੀ ਕਿਸਮਤ ਮਾੜੀ ਹੈ ਕਿ ਆਪਾਂ ਨੂੰ ਨਾ ਰਿਸਰਚ ਕਰਨ ਵਾਲੇ, ਨਾ ਖੋਜ ਕਰਨ ਵਾਲੇ ਤੇ ਘੱਟ ਪੜ੍ਹੇ ਲਿਖੇ ਇਹੋ ਜਿਹੇ ਲੀਡਰ ਰਾਜੇ ਵੜਿੰਗ ਵਰਗੇ ਬਣ ਜਾਂਦੇ ਆ। PhD, ਫਿਰ ਉਹ ਪੱਤਰਕਾਰ ਬਣੇ। ਰਾਜਾ ਵੜਿੰਗ ਦਾ ਨਾ ਪੱਠੇ ਪਾਉਣ ਵਾਲਾ ਬੰਦਾ, ਰੰਗ ਦਾ ਐ ਪੱਕਾ ਕਾਲਾ ਰੰਗ ਵਾਲਾ ਬੰਦਾ। ਪਹਿਲੀ ਚੋਣ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੜੀ, ਸ਼ਾਇਦ 58, ਪਤਾ ਨਹੀਂ 59 ਚ, ਠੀਕ ਹੈ। ਬਾਦਲ ਸਾਹਿਬ ਨੇ 1957 ਚ ਲੜੀ ਸੀ। ਤਾਂ ਫਿਰ ਉਹ 1960 ਵਿੱਚ ਕਾਂਗਰਸ ਵਿੱਚ ਸ਼ਾਮਲ ਹੋ ਗਏ, ਜਿਹੜੀ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਹੈ ਰਾਜਾ ਵੜਿੰਗ ਸਾਹਿਬ। ਗ੍ਰਹਿ ਮੰਤਰੀ ਰਹੇ, ਖੇਤੀਬਾੜੀ ਮੰਤਰੀ ਵੀ ਰਹੇ, ਬਿਹਾਰ ਦੇ ਗਵਰਨਰ ਵੀ ਰਹੇ, ਅਨੁਸੂਚਿਤ ਜਾਤੀਆਂ ਦੇ ਰਾਸ਼ਟਰੀ ਚੇਅਰਮੈਨ ਰਹੇ ਆ ਭਾਈ ਸਾਹਿਬ, ਰਾਸ਼ਟਰੀ ਚੇਅਰਮੈਨ। ਇੱਥੇ ਕੋਈ ਨਾ ਮਾਰਕੀਟ ਕਮੇਟੀ ਦਾ ਚੇਅਰਮੈਨ ਹੋਵੇ, ਉਹ 10 ਗਨਮੈਨ ਲਈ ਫਿਰਦਾ ਹੁੰਦਾ ਹੈ। ਸਿਵਲ ਸਪਲਾਈ ਮੰਤਰੀ ਰਹੇ, 7 ਤੋਂ 8 ਵਾਰੀ MP ਜਿੱਤੇ ਆ ਰਾਜਾ ਵੜਿੰਗ ਸਾਹਿਬ, ਬੂਟਾ ਸਿਉਂ ਜੀ। ਐਵੇਂ ਕਿਸੇ ਦੀ ਕੌਮ ਦਾ ਮਜ਼ਾਕ ਨਹੀਂ ਉਡਾਈਦਾ ਕੋਲੋਂ ਬਣਾ ਕੇ ਲੱਛੇਦਾਰ ਭਾਸ਼ਣ। ਅੱਜ ਜਿਹੜਾ ਪੰਜਾਬ ਮੰਗਦਾ ਨਾ, ਇਹ ਮੰਗਦਾ ਹੈ ਵੀ ਤੁਸੀਂ ਰਿਸਰਚ ਕਰਕੇ, ਖੋਜ ਕਰਕੇ, ਜਾਣਕਾਰੀ ਪੂਰੀ ਲੈ ਕੇ, ਜਾਣਕਾਰੀ ਜੁਟਾ ਕੇ, ਕੁਝ ਸੁਣ ਕੇ ਤੇ ਪਹਿਲਾਂ ਤੋਲੋ ਤੇ ਫੇਰ ਬੋਲੋ। ਪਰ ਤੁਹਾਡਾ ਕੰਮ ਕੀ ਹੈ? ਜਿਵੇਂ ਦੂਜੀਆਂ ਪਾਰਟੀਆਂ ਵਾਲੇ ਟੋਟਕੇ ਛੱਡੀ ਜਾਂਦੇ ਐ, ਉਵੇਂ ਰਾਜਾ ਵੜਿੰਗ ਛੱਡੀ ਜਾਂਦਾ। ਓਵਰ ਕਲੈਵਰ ਬਣਨਾ, ਜਿਹੜਾ ਬੰਦਾ ਕਹਿੰਦਾ ਨਾ ਹਾਂ ਹਾਂ ਮੈਨੂੰ ਪਤਾ ਯਾਰ, ਬਸ ਉਹਨੂੰ ਮਿੱਤਰੋ ਕੱਖ ਵੀ ਨਹੀਂ ਪਤਾ ਹੁੰਦਾ। ਤੇ ਜਿਹੜੇ ਲੋਕ ਕਹਿੰਦੇ ਆ ਨਾ ਮੈਨੂੰ ਪਤਾ ਹੈ, ਉਹਨਾਂ ਦੇ ਵਿੱਚੋਂ ਹੈ ਰਾਜਾ ਵੜਿੰਗ। ਤੇ ਹੁਣ ST SC act ਦੇ ਅਧੀਨ ਇਹਨਾਂ ਤੇ FIR ਦਰਜ ਹੋ ਗਈ। ਤੇ ਲੋਕ ਇਹ ਵੀ ਪੋਸਟਾਂ ਪਾਈ ਜਾਂਦੇ ਐ ਵੀ ਰਾਜਾ ਬੇਟਾ ਤਰਨ ਤਾਰਨ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਕੇ MLA ਨੂੰ ਜਿਤਾਉਣ ਵਾਸਤੇ ਅਹਿਮ ਯੋਗਦਾਨ ਪਾ ਗਿਆ, ਮਤਲਬ ਕਾਂਗਰਸ ਨੂੰ ਹਰਾਉਣ ਵਾਸਤੇ ਕਹਿੰਦੇ ਵੀ ਯੋਗਦਾਨ ਪਾ ਗਿਆ। ਹੁਣ ਲੋੜ ਹੀ ਨਹੀਂ ਤੇ ਜੋੜਾਂ 'ਚ ਬਹਿ ਗਿਆ। ਤਾਂ ਇਹ ਜਾਣਕਾਰੀ ਸੀ ਮਿੱਤਰੋ। ਬੂਟਾ ਸਿੰਘ ਜੀ, ਗ੍ਰਹਿ ਮੰਤਰੀ ਸਾਹਿਬ, ਸਤਿਕਾਰਤ ਪੜ੍ਹੇ ਲਿਖੇ ਪੱਤਰਕਾਰ, ਬੁੰਦੇਲਖੰਡ ਯੂਨੀਵਰਸਿਟੀ ਤੋਂ PhD, Lyallpur Khalsa college Jalandhar ਪੜ੍ਹੇ ਹੋਏ, 8 ਤੋਂ 7 ਤੋਂ 8 ਵਾਰੀ ਦੇ MP, ਮੰਤਰੀ, ਗ੍ਰਹਿ ਮੰਤਰੀ, ਜਿੱਥੇ ਅਮਿਤ ਸ਼ਾਹ ਸਾਹਿਬ ਬੈਠੇ ਹੈ, ਇਸ ਪੋਸਟ ਤੇ ਰਿਹਾ ਬੂਟਾ ਸਿੰਘ ਰਾਜਾ ਵੜਿੰਗ ਜੀ, ਜਿਹਦੇ ਬਾਰੇ ਤੁਸੀਂ ਬੋਲਦੇ ਹੋ। ਸ਼ੇਅਰ ਕਰਿਓ ਮੇਰੇ ਭਰਾ। ਸਤਿ ਸ਼੍ਰੀ ਅਕਾਲ।